ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS, KOTKAPURA, PUNJAB। ਅੱਜ ਜੈਤੋ ਚੁੰਗੀ ਛੱਜ ਵਾਲਿਆਂ ਵਾਲੀ ਗਲੀ ਦੇ ਵਿੱਚ ਡੀਐਸਪੀ ਐਨਡੀਪੀਐਸ ਚਰਨਜੀਵ ਲਾਂਬਾ ਜੀ ਵਿਸ਼ੇਸ਼ ਤੌਰ ਤੇ ਪੁੱਜੇ। ਉਹਨਾਂ ਦੇ ਨਾਲ ਮਨੋਜ ਕੁਮਾਰ ਸ਼ਰਮਾ ਔਰ ਪੁਲਿਸ ਪਾਰਟੀ ਸਮੇਤ ਗਲੀ ਵਿੱਚ ਪਹੁੰਚੇ ਤੇ ਤਲਾਸ਼ੀ ਅਭਿਆਨ ਚਲਾਇਆ, ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ। ਤਾਂ ਡੀਐਸਪੀ ਚਰਨਜੀਵ ਜੀ ਨੇ ਦੱਸਿਆ ਕਿ ਐਸਐਸਪੀ ਪ੍ਰਗਿਆ ਜੈਨ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਤਲਾਸ਼ੀ ਅਭਿਆਨ ਚੱਲ ਰਿਹਾ ਹੈ, ਤੇ ਅੱਜ ਛੱਜ ਘਾੜਿਆਂ ਵਾਲੀ ਗਲੀ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤਾਂ ਸਾਰੇ ਜਿਹੜੇ ਘਰ ਹੈ ਨਸ਼ਾ ਤਸਕਰਾਂ ਦੇ ਜਿੰਦਰੇ ਲੱਗੇ ਹੋਏ ਸਨ। ਇੱਕ ਘਰ ਦਾ ਦਰਵਾਜ਼ਾ ਖੁੱਲ੍ਹਾ ਸੀ, ਪਰ ਘਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਉਸ ਦੀ ਤਲਾਸ਼ੀ ਲਈ ਗਈ ਤਾਂ ਕੁਛ ਉੱਥੇ ਕੁਛ ਬਰਾਮਦ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਨਸ਼ਾ ਬਿਲਕੁਲ ਪੰਜਾਬ ਦੇ ਵਿੱਚ ਬੰਦ ਨਹੀਂ ਹੋ ਜਾਂਦਾ, ਇਹ ਤ- ਤਲਾਸ਼ੀ ਅਭਿਆਨ ਆ ਜਿਹੜਾ ਜਾਰੀ ਰਹੂਗਾ ਔਰ ਸਰਕਾਰ ਦੀਆਂ ਹਦਾਇਤਾਂ ਜਿਸ ਤਰ੍ਹਾਂ ਸਾਨੂੰ ਡਾਇਰੈਕਸ਼ਨ ਆਉਣਗੀਆਂ, ਉਸੇ ਤਰ੍ਹਾਂ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਊਗੀ।
ਵਿਰੁੱਧ ਮੁਹਿੰਮ ਦੇ ਤਹਿਤ ਤਲਾਸ਼ੀ ਅਭਿਆਨ ਜਾਰੀ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਅੱਜ ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਜੀ, ਇਹ ਪੰਜਾਬ ਸਰਕਾਰ ਦੀ ਮੁਹਿੰਮ ਜਿਹੜੀ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਵੱਧ ਸਮੇਂ ਤੋਂ ਚਲਾਈ ਜਾ ਰਹੀ ਹੈ, ਇਹਦੇ ਤਹਿਤ ਜਿਹੜਾ ਹੈ ਸਰਪ੍ਰਾਈਜ਼ ਚੈਕਿੰਗ ਔਰ ਜਿਹੜੇ ਚੰਡੀਗੜ੍ਹ ਹੈੱਡਕੁਆਟਰ ਤੋਂ ਸਾਡੇ ਆਏ ਸੀ ਸਰਚ ਅਭਿਆਨ, ਜਿਹੜੇ ਡਰੱਗ ਹੌਟਸਪੌਟਸ ਹੈ ਜਾਂ ਜਿਹੜੀਆਂ ਹੋਰ ਇਹੋ ਜਿਹੀਆਂ ਅੱਜ ਵੀ ਜਿਹੜਾ ਹੈ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੀ ਮਾਰਗ ਨਿਰਦੇਸ਼ਾਂ ਅਨੁਸਾਰ ਅੱਜ ਜਿਹੜਾ ਆਈਜੀ ਸਰਦਾਰ ਗੁਰਦਿਆਲ ਸਿੰਘ ਜੀ ਆਈਪੀਐਸ ਆਈਜੀ ਰਹਿਨੁਮਾਈ ਹੇਠ ਇਹ ਆਪਰੇਸ਼ਨ ਕੀਤਾ, ਹੁਣ ਜਾਰੀ ਰਹੇਗਾ ਤੇ ਜੋ ਵੀ ਇਹਦੇ 'ਚ ਕੋਈ ਸਾਡੀ ਅਚੀਵ, ਠੀਕ ਹੈ ਜੀ।
ਜੀ।
ਜੋ ਇੱਥੇ ਘਰ ਬੰਦ ਪਏ ਆ ਜੀ ਨਸ਼ਿਆਂ ਵਾਲਿਆਂ ਦੇ।
ਹੁਣ ਮੈਂ ਤੁਹਾਨੂੰ ਦੱਸਾਂ, ਦੋ ਮਹੀਨੇ ਤੋਂ ਚੱਲ ਰਹੀ ਆਲਰੇਡੀ ਜਿਹੜਾ ਹੈ ਨਸ਼ੇ, ਕੁਝ ਲੋਕ ਹੈ ਜਿਹੜੇ ਘਰ-ਬਾਰ ਆਪਣਾ ਛੱਡ ਕੇ ਇੱਧਰ ਉੱਧਰ ਛੁਪੇ ਔਰ ਸਾਡੀ ਟੈਕਨੀਕਲ।
ਤੁਸੀਂ ਦੇਖ ਸਕਦੇ ਹੋ ਕਿ ਛੱਜ ਘੜਿਆਂ ਵਾਲੀ ਮੁਹੱਲੇ ਦੇ ਵਿੱਚ ਜਿੱਥੇ ਨਸ਼ਾ ਤਸਕਰਾਂ ਦੇ ਘਰ ਹੈ, ਉਹ ਜਿੰਦਰਾ ਲਾ ਕੇ ਇੱਥੋਂ ਫਰਾਰ ਹੋਏ ਵੇ। ਅੱਜ ਨਸ਼ਾ ਤਸਕਰਾਂ ਦੇ ਘਰਾਂ ਵੱਲ ਚਰਨਜੀਵ ਲਾਂਬਾ ਜੀ, ਜੋ ਡੀਐਸਪੀ ਆਪਣਾ ਐਂਟੀ ਕਰਪਸ਼ਨ ਦੋਨੇ ਪਾਸੇ।
ਲੈ ਜਾਓ ਯਾਰ ਥਾਣੇ, ਕੋਈ ਨਹੀਂ, ਥਾਣੇ ਲਿਆਓ ਫਿਰ।
ਉਹ ਸੌਰੀ ਮਨੋਜ ਜੀ, ਕੋਈ ਗੱਲ ਨਹੀਂ ਸਰ। ਰਾਤ ਨਾਈਟ ਸੀ ਨਾ, ਇਹ ਆਈ ਨਹੀਂ ਫੌਜ ਮੇਰੀ। ਅੱਛਾ, ਇਹ ਵੀ ਆਪਣਾ ਹੌਟਸਪੌਟ ਚੱਲ ਰਿਹਾ।
ਹੌਟਸਪੌਟ ਇਹ ਸਰ ਛੱਜਗੜਾ ਮਹੱਲਾ ਸਰ, ਜੈਤੋ ਚੁੱਕੀ ਛੱਜਗੜਾ ਮਹੱਲਾ ਸਰ, ਇੰਦਰਾ ਕਲੋਨੀ, ਇਹ ਵੀ ਸਾਫ ਹੀ ਹੈ ਸਰ ਸਾਰਾ।
ਇਹ ਵੀ ਠੀਕ ਹੈ। ਆਪਾਂ ਤੋੜ ਫੇਰ ਲਈ ਕਿਤੇ
ਬਸ ਇੱਧਰ ਦੀ ਯਾਰ ਦਸ ਕਰ
ਐਕਚੁਅਲੀ
ਸਰ ਇੱਧਰਲਾ ਪਾਸਾ ਸਾਰਾ ਹੀ ਹੈ ਆਹ ਸਾਰੇ ਘਰ ਮਹੱਲਾ ਹੈ ਜੀ, ਥੱਲੇ ਮਹੱਲੇ ਦਾ ਨਾਂ ਹੀ ਲਿਖਿਆ ਆਹ ਕਿੱਧਰੋਂ ਆਹ ਚੈੱਕ ਕਰ ਲਓ ਉੱਧਰਲੇ ਪਾਸੇ। ਉਧਰੋਂ ਉੱਪਰ ਉੱਪਰ ਹੀ ਬੰਦ ਰਹਿਣ ਦਿਓ।
ਸਰ, ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਤਲਾਸ਼ੀ ਅਭਿਆਨ ਜਾਰੀ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਹਾਂ, ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਜੀ, ਇਹ ਪੰਜਾਬ ਸਰਕਾਰ ਦੀ ਮੁਹਿੰਮ ਜਿਹੜੀ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਵੱਧ ਸਮੇਂ ਤੋਂ ਚਲਾਈ ਜਾ ਰਹੀ ਹੈ, ਇਹਦੇ ਤਹਿਤ ਜਿਹੜਾ ਹੈ ਸਰਪ੍ਰਾਈਜ਼ ਚੈਕਿੰਗ ਔਰ ਜਿਹੜੇ ਚੰਡੀਗੜ੍ਹ ਹੈੱਡਕੁਆਟਰ ਤੋਂ ਸਾਡੇ ਆਫੀਸਰਸ ਸਮੇਂ-ਸਮੇਂ ਤੇ ਆ ਕੇ ਜਿਹੜਾ ਇਹ ਅਸੀਂ ਸਰਚ ਅਭਿਆਨ ਜਿਹੜੇ ਡਰੱਗ ਹੌਟਸਪੌਟਸ ਹੈ ਜਾਂ ਜਿਹੜੀਆਂ ਹੋਰ ਇਹੋ ਜਿਹੀਆਂ ਸੈਂਸਿਟਿਵ ਜਗ੍ਹਾਵਾਂ, ਉਹਨਾਂ ਤੇ ਕਰਦੇ ਰਹਿੰਦੇ ਹਾਂ। ਅੱਜ ਵੀ ਜਿਹੜਾ ਹੈ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਔਰ ਉਨ- ਉਹਨਾਂ ਦੇ ਮਾਰਗ ਮਾਰਗ ਨਿਰਦੇਸ਼ਾਂ ਅਨੁਸਾਰ ਅੱਜ ਜਿਹੜਾ ਹੈ ਚੰਡੀਗੜ੍ਹ ਹੈੱਡਕੁਆਟਰ ਤੋਂ ਆਏ ਆਈਜੀ ਸਰਦਾਰ ਗੁਰਦਿਆਲ ਸਿੰਘ ਜੀ ਆਈਪੀਐਸ, ਆਈਜੀ ਇੰਟੈਲੀਜੈਂਸ, ਉਹਨਾਂ ਦੇ ਜਿਹੜਾ ਹੈ ਰਹਿਨੁਮਾਈ ਹੇਠ ਇਹ ਆਪਰੇਸ਼ਨ ਕੀਤਾ ਗਿਆ ਅੱਜ ਕੋਟਕਪੂਰਾ ਵਿੱਚ, ਜਿਹੜਾ ਹੁਣ ਜਾਰੀ ਰਹੇਗਾ ਤੇ ਜੋ ਵੀ ਇਹਦੇ 'ਚ ਕੋਈ ਸਾਡੀ ਅਚੀਵਮੈਂਟ ਹੋਏਗੀ, ਉਹ ਤੁਹਾਨੂੰ ਦੱਸੀ ਜਾਏਗੀ।
ਜੀ।
ਠੀਕ ਹੈ ਜੀ, thank you.
ਜੋ ਇੱਥੇ ਘਰ ਬੰਦ ਪਏ ਆ ਜੀ ਨਸ਼ੇ ਵਾਲਿਆਂ ਦੇ, ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਕੀਤੀ?
ਨਹੀਂ, ਜਿਹੜੀ ਇਹ ਕਾਰਵਾਈ ਮੈਂ ਤੁਹਾਨੂੰ ਦੱਸਿਆ ਦੋ ਮਹੀਨੇ ਤੋਂ ਚੱਲ ਰਹੀ ਹੈ। ਆਲਰੇਡੀ ਜਿਹੜਾ ਹੈ ਨਸ਼ਿਆਂ ਤੇ ਅਸੀਂ ਕਾਫੀ ਹੱਦ ਤੱਕ ਕਾਬੂ ਪਾ ਚੁੱਕੇ ਹਾਂ, ਲੇਕਿਨ ਕੁਝ ਲੋਕ ਹੈ ਜਿਹੜੇ ਘਰ-ਬਾਰ ਆਪਣਾ ਛੱਡ ਕੇ ਇੱਧਰ ਉੱਧਰ ਛੁਪੇ ਹੋਏ ਆ। ਲੇਕਿਨ ਸਾਡੀ ਜਿਹੜੀ ਹੈ ਹਿਊਮਨ ਇੰਟ ਔਰ ਸਾਡੀ ਟੈਕਨੀਕਲ ਇੰਟ ਜਾਰੀ ਹੈ ਔਰ ਜਦੋਂ ਵੀ ਕੋਈ ਇਹੋ ਜਿਹੀ ਸਾਡੇ ਨੋਟਿਸ 'ਚ ਆਉਂਦਾ ਹੈ ਤਾਂ ਅਸੀਂ ਇਮੀਡੀਏਟ ਉਹਦੇ ਕਾਰਵਾਈ ਕਰਦੇ ਹਾਂ। Thank you.